ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜਲੰਧਰ ਕੇ ਸੋਦਲ ਦੇ ਪ੍ਰੀਤ ਨਗਰ ਵਿੱਚ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਲੋਕਾਂ ਨੇ ਇੱਕ ਵਿਅਕਤੀ ਨੂੰ ਚਾਰ ਸਾਲ ਦੀ ਬੱਚੀ ਨੂੰ ਅਗਵਾ ਕਰਦੇ ਫੜਿਆ। ਇਸ ਦੌਰਾਨ ਲੋਕਾਂ ਨੇ ਇਸ ਵਿਅਕਤੀ ਦੀ ਜ਼ਬਰਦਸਤ ਕੁੱਟਮਾਰ ਵੀ ਕੀਤੀ। ਲੋਕਾਂ ਦਾ ਦੋਸ਼ ਹੈ ਕਿ ਉਕਤ ਵਿਅਕਤੀ ਨੇ ਚਾਰ ਸਾਲ ਦੀ ਬੱਚੀ ਨਾਲ ਛੇੜਛਾੜ ਕੀਤੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਹੀ ਫੜਿਆ ਗਿਆ। ਇਸ ਦੌਰਾਨ ਲੋਕਾਂ ਨੇ ਇਸ ਵਿਅਕਤੀ ਨੂੰ ਰੱਸੀਆਂ ਨਾਲ ਬੰਨ੍ਹ ਕੇ ਚੱਪਲਾਂ ਨਾਲ ਵੀ ਪਰੇਡ ਕੀਤੀ। ਲੋਕਾਂ ਨੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤੇ ਪੁਲਿਸ ਮੌਕੇ ਤੇ ਪਹੁੰਚੀ ਤੇ ਉਸ ਵਿਅਕਤੀ ਨੂੰ ਫੜ ਕੇ ਥਾਣੇ ਲੈ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਜਾਂਚ ਅਧਿਕਾਰੀ ਨੇ ਕਿਹਾ ਕਿ ਉਕਤ ਵਿਅਕਤੀ ਬੱਚੀ ਨੂੰ ਅਗਵਾ ਕਰਕੇ ਲੈ ਕੇ ਜਾ ਰਿਹਾ ਸੀ।
ਨਹੀਂ, ਸਾਲੇ ਕੋਈ ਕਾਂਡ ਕਰਕੇ ਬਾਊ ਨੂੰ ਫੋਨ ਕਰੀ ਜਾਏਗਾ।
ਸੋ ਦੇਖੋ, ਇਸ ਵਕਤ ਪੁਲਿਸ ਨੇ ਮੌਕੇ ਤੇ ਇਹਨੂੰ ਫੜਿਆ ਹੋਇਆ ਤੇ ਮੌਕੇ ਤੇ ਆਈਓ ਹੈ ਜਿਹੜੇ ਬੁਲਾਏ ਜਾ ਰਹੇ ਥਾਣਾ ਅੱਠ ਤੋਂ। ਦੱਸ ਦੇ ਕਿ ਇਸ ਪ੍ਰਵਾਸੀ ਨੇ ਜਿਹੜਾ ਗਲਤ ਹਰਕਤ ਕੀਤੀ ਹੈ, ਇਲਜ਼ਾਮ ਲਗਾਏ ਜਾ ਰਹੇ ਆ। ਜ਼ਰੂਰ ਦੇਖ ਸਕਦੇ ਹੋ ਤਸਵੀਰਾਂ ਇਸ ਵਕਤ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ ਤੁਸੀਂ। ਇੱਕ ਦੱਸ ਦੇ ਕਿ ਸ਼ੇਅਰ ਕਰਕੇ ਜਿਹੜਾ ਇਸ ਬੱਚੀ ਦਾ ਸਾਥ ਦੇਵੋ। ਇਸ ਨੂੰ ਜਿਹੜੀ ਦੱਸ ਦੇ ਕਿ ਜੋ ਲੋਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੂੰ ਜਿਹੜੀ ਸਜ਼ਾ ਮਿਲੇ ਤੇ ਸਜ਼ਾ ਇਸ ਨੂੰ ਜਿਹੜੀ ਬਣਦੀ ਦਿੱਤੀ ਜਾਵੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਵੀਡੀਓ ਨੂੰ ਤੁਸੀਂ ਵੀ ਉਸ ਬੱਚੀ ਦੀ ਸਹਾਇਤਾ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ। ਮੌਕੇ ਤੇ ਪੁਲਿਸ ਨੇ ਦੇਖੋ ਫੜਿਆ ਹੋਇਆ ਇਸ ਨੂੰ, ਭੱਜ ਨਾ ਸਕੇ ਤਾਂ ਕਰਕੇ ਫੜਿਆ ਇਸ ਨੂੰ। ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਜਲੰਧਰ ਦੀ ਤੁਹਾਨੂੰ ਦਿਖਾ ਰਹੇ ਆ। ਇਹ ਪ੍ਰੀਤਨਗਰ ਦੇ ਬਿਲਕੁਲ ਨਾਲ ਦੱਸ ਕਿ ਮਹੱਲਾ ਲੱਭੂ ਰਾਮ ਸਕੂਲ ਹੈ, ਉਸ ਦੇ ਨਾਲ ਦੀ ਗਲੀ ਹੈ ਜਿਹੜੀ, ਉੱਥੇ ਇਸ ਵਕਤ ਮਾਹੌਲ ਜਿਹੜਾ ਗਰਮਾ ਗਿਆ। ਦੇਖ ਸਕਦੇ ਹੋ ਮੌਕੇ ਦਾ ਮਾਹੌਲ। ਸੋ ਆਹ ਦੇਖੋ ਪ੍ਰਵਾਸੀ ਫੜਿਆ ਹੋਇਆ। ਦੱਸ ਦੇ ਕਿ ਗਲਤ ਕੰਮ ਜਿਹੜਾ ਕਰਨ ਲੱਗਾ ਸੀ ਬੱਚੀ ਦੇ ਨਾਲ ਤੇ ਉਸ ਦੀ ਮਾਂ ਨੇ ਇਸ ਵਕਤ ਫੜ ਲਿਆ ਹੈ ਪ੍ਰਵਾਸੀ। ਦੇਖੋ, ਦੱਸ ਦੇ ਕਿ ਮੌਕੇ ਤੇ ਜਿਹੜੀ ਸੇਵਾ ਕੀਤੀ ਜਾ ਰਹੀ ਉਸ ਪ੍ਰਵਾਸੀ ਦੀ, ਇੱਕ ਬੱਚੀ ਦੀ ਮਾਂ ਨੂੰ ਕਾਫੀ ਦੁੱਖ ਹੈ। ਦੱਸ ਦੇ ਕਿ ਜਿਸ ਦੀ ਬੱਚੀ ਨਾਲ ਇਹੋ ਜਿਹੀ ਹਰਕਤ ਕਰਨ ਲੱਗਾ ਸੀ ਇਹ ਪ੍ਰਵਾਸੀ, ਉਸ ਦੀ ਮਾਂ ਨੇ ਜਿਹੜਾ ਇਸ ਵਕਤ ਦੱਸ ਦੇ ਕਿ ਫੜਿਆ ਹੋਇਆ ਬੰਦਾ। ਦੇਖੋ ਮੌਕੇ ਤੇ ਇਲਾਕੇ ਦਾ ਮਾਹੌਲ ਵੀ ਤੁਹਾਨੂੰ ਦਿਖਾਣੇ। ਇਸ ਵਕਤ ਇਲਾਕਾ ਸਾਰਾ ਇਕੱਠਾ ਹੋਇਆ ਪਿਆ ਤੇ ਦੱਸ ਦੇ ਕਿ ਤਕਰੀਬਨ ਤਿੰਨ ਤੋਂ ਚਾਰ ਸਾਲ ਦੀ ਬੱਚੀ ਸੀਗੀ ਜਿਸ ਨੂੰ ਇਸਨੇ ਕਮਰੇ ਦੇ ਵਿੱਚ ਬਿਠਾਇਆ ਸੀਗਾ ਤੇ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਸੀ ਕਮਰੇ ਦੇ ਵਿੱਚ ਰੱਖਿਆ। ਬੱਚੀ ਨੂੰ ਜਦੋਂ ਕੱਢਿਆ ਤੇ ਉਸਦੇ ਪੂਰੇ ਕੱਪੜੇ ਉਤਰੇ ਹੋਏ ਸੀਗੇ। ਆਹ ਦੇਖੋ ਜੀ, ਹੁਣ ਜਿਹੜੀ ਛਿੱਤਰ ਪਰੇਡ ਕੀਤੀ ਜਾ ਰਹੀ ਹੈ। ਦੱਸ ਦੇ ਕਿ ਉਸ ਵਿਅਕਤੀ ਦੀ ਬੱਚੀ ਦੱਸਿਆ ਜਾ ਰਿਹਾ ਕਿ ਬਿਨਾਂ ਕੱਪੜੇ ਤੋਂ ਬਾਹਰ ਕੱਢੀ ਹੈ ਕਮਰੇ ਦੇ ਵਿੱਚੋਂ। ਆ ਬੰਦਾ ਦੇਖੋ ਪ੍ਰਵਾਸੀ ਹੁਣ ਕਿਵੇਂ ਬੈਠਾ ਹੋਇਆ, ਬੰਨਿਆ ਹੋਇਆ ਇਹਨੂੰ। ਬਿਨਾਂ ਕੱਪੜੇ ਤੋਂ ਬੱਚੀ ਹੈ ਜਿਹੜੀ ਬਾਹਰ ਕੱਢੀ ਹੈ। ਦੱਸਦੇ ਕਿ ਕੱਪੜੇ ਵੀ ਨਹੀਂ ਪਾਏ ਸੀ ਉਸ ਬੱਚੇ ਨੇ ਜਦੋਂ ਇਸਨੇ ਕਮਰੇ ਦੇ ਵਿੱਚ ਵਾੜੀ ਸੀਗਾ। ਦੇਖੋ ਹੁਣ ਲੋਕਾਂ ਨੇ ਫੜਿਆ ਉਰੇ ਰੰਗੇ ਹੱਥੀਂ। ਇਸ ਵਕਤ ਮੌਕੇ ਦਾ ਮਾਹੌਲ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇਸ ਵਕਤ ਜਲੰਧਰ ਤੋਂ ਪ੍ਰੀਤਨਗਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਬਸਤੀ ਭੂਰੇ ਖਾਂ ਦੀ ਪ੍ਰੀਤਨਗਰ ਆ ਜੀ ਇਹ ਜਿਹੜਾ ਇਲਾਕਾ ਹੈ, ਉੱਥੇ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ।
ਹਲੇ ਹੁਸ਼ਿਆਰਪੁਰ ਵਾਲਾ ਮਾਹੌਲ ਠੰਡਾ ਨਹੀਂ ਹੋਇਆ ਤੇ ਦੂਸਰੇ ਪਾਸੇ ਜਲੰਧਰ ਦੇ ਵਿੱਚ ਇਹੋ ਜਿਹੀ ਘਟਨਾ ਜਿਹੜੀ ਦੱਸਦੇ ਕਿ ਹੋਣ ਲੱਗੀ ਸੀਗੀ ਤੇ ਮੌਕੇ ਤੇ ਹੀ ਜਿਹੜਾ ਬੰਦਾ ਫੜ ਲਿਆ ਹੋਇਆ ਹੈ। ਆਹ ਦੇਖੋ, ਮਹੱਲਾ ਨਿਵਾਸੀਆਂ ਵਾਲੇ ਵਿੱਚ ਵੀ ਕਾਫੀ ਗੁੱਸਾ ਹੈ। ਮਹੱਲੇ ਵਾਲੇ ਵੀ ਦੱਸਦੇ ਕਿ ਜੁੱਤੀਆਂ ਲਾ ਕੇ ਜਿਹੜੀ ਇਸ ਦੀ ਸੇਵਾ ਕਰ ਰਿਹਾ। ਦੇਖ ਸਕਦੇ ਹੋ ਕਿ ਮੌਕੇ ਦਾ ਮਾਹੌਲ ਤੁਹਾਨੂੰ ਦਿਖਾ ਰਿਹਾ ਪ੍ਰੀਤ ਨਗਰ ਤੋਂ। ਦੇਖ ਸਕਦੇ ਹੋ ਮੁਹੱਲੇ ਵਾਲੇ ਵੀ ਕਾਫੀ ਇਸ ਵਕਤ ਦੱਸਦੇ ਕਿ ਗੁੱਸੇ ਦੇ ਵਿੱਚ ਨੇ, ਗੱਲਬਾਤ ਵੀ ਜ਼ਰੂਰ ਕਰਾਂਗੇ। ਆਹ ਦੇਖੋ, ਜਿਹੜੀ ਬੱਚੇ ਦੀ ਮਾਂ ਵੱਲੋਂ ਦੱਸਦੇ ਕਿ ਇਸ ਵਕਤ ਇਸ ਨੂੰ ਫੜਿਆ ਗਿਆ ਤੇ ਮੌਕੇ ਤੇ ਹੁਣ ਦੱਸਦੇ ਕਿ ਉਸ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ ਹੈ। ਮੌਕੇ ਤੇ ਦੇਖ ਸਕਦੇ ਹੋ ਕਿ ਇਹੋ ਜਿਹੀ ਜਿਹੜੀ ਕਰਤੂਤ ਦੁਬਾਰਾ ਨਾ ਕਰਿਆ। ਪ੍ਰਵਾਸੀ ਆ ਦੇਖੋ, ਜਿਸ ਨੇ ਸਾਰੀ ਘਟਨਾ ਕੀਤੀ ਹੈ ਜੀ, ਇਸ ਵਕਤ ਅੰਜਾਮ ਦੇ ਰਿਹਾ ਸੀ ਘਟਨਾ ਨੂੰ। ਮੌਕੇ ਤੇ ਇਸ ਵਕਤ ਲੇਡੀਜ਼ ਉਰੇ ਕਾਫੀ ਮੌਜੂਦ ਨੇ, ਗੱਲਬਾਤ ਕਰ ਲੈਣੇ ਉਹਨਾਂ ਦੇ ਮੁਹੱਲੇ ਦੇ ਕਾਫੀ ਲੇਡੀਜ਼।
ਮੁਹੱਲੇ ਵਿੱਚ ਇਹ ਕੰਮ ਹੋਣਾ, ਅ, ਧੀਆਂ ਬੱਚਿਆਂ ਨਾਲ ਹੋਏ ਕੰਮ ਹੋਣਾ, ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਇਹ ਬਹੁਤ ਗਲਤ ਕੰਮ ਹੋਇਆ। ਇਹਦੇ ਨਾਲ ਬਹੁਤ ਗਲਤ ਕੰਮ ਹੋਇਆ, ਸਾਰਿਆਂ ਤੇ ਅਸਰ ਪੈ ਸਕਦਾ ਹੈ।
ਸਾਰਿਆਂ ਦੀ ਅਸਰ ਨਹੀਂ, ਸਭ ਦੇ ਬੱਚਿਆਂ ਤੇ ਹੈ, ਸਾਡੇ ਵੀ ਬੇਟੀਆਂ ਨੇ। ਜੇ ਕੱਲ ਨੂੰ ਅੱਜ ਇਹੀ ਕੁਝ ਕਰਨਗੇ ਤੇ ਸਾਡੇ ਬੱਚੇ ਅੱਗੋਂ ਕੀ ਸੋਚਣਗੇ ਅੱਗੇ?
ਛੋਟੇ ਛੋਟੇ ਬੱਚੇ ਆ,
ਪ੍ਰਵਾਸੀਆਂ ਨੇ ਨਹੀਂ ਆਦਤ ਰੱਖੀ ਹੋਈ, ਕੀ ਕਿੱਦਾਂ ਦੇਖਦੇ ਹੋ ਇਹਨੂੰ? ਪ੍ਰਵਾਸੀ ਇਹ ਕੰਮ ਕਰ ਰਹੇ ਹਰ ਪਾਸੇ।
ਹਾਂ, ਤੇ ਕਰ ਰਹੇ, ਉਹਨਾਂ ਨੂੰ ਨਿਕਾਲੋ, ਇੱਥੋਂ ਕੱਢਣਾ ਚਾਹੀਦਾ ਹੈ।
ਉਹਨੂੰ ਇੱਥੋਂ ਕੱਢ ਦਿੱਤਾ ਜਾਵੇ।
ਦੀਦੀ, ਹਲੇ ਹੁਸ਼ਿਆਰਪੁਰ ਵੀ ਇਹੋ ਜਿਹਾ ਕਾਂਡ ਹੋਇਆ, ਹੁਸ਼ਿਆਰਪੁਰ ਵਾਲਾ ਮਾਹੌਲ ਮਾਹੌਲ ਠੰਡਾ ਹੋਇਆ ਨਹੀਂ ਤੇ ਇੱਥੇ
ਇਹੋ ਜਿਹੇ ਤੇ ਤੇ ਜੇ ਹੋਇਆ, ਸਾਰੀ ਜਗ੍ਹਾ ਹੋਇਆ, ਐਸੇ ਕਰਕੇ ਹੀ ਹੋਇਆ ਸਾਰੀ ਜਗ੍ਹਾ। ਜੇ ਇਹੋ ਜਿਹੇ ਕੰਮ, ਗਲਤ ਕੰਮ ਕੀਤਾ, ਜੇ ਅਗਰ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਾਂਗੇ ਨਹੀਂ, ਅਗਰ ਕੋਈ ਸਟੈਪ ਨਹੀਂ ਚੱਕਾਂਗੇ, ਤੇ ਕੱਲ ਨੂੰ ਹੋਰ ਵੀ ਕੋਈ ਚੱਕ ਸਕਦਾ ਹੈ।
ਇਹਨਾਂ ਪ੍ਰਵਾਸੀਆਂ ਨੂੰ ਡਰ ਹੀ ਨਹੀਂ ਹੈਗਾ ਜੀ ਬਿਲਕੁਲ ਵੀ।
ਇਹਦੇ ਨਾਲੋਂ ਪਹਿਲਾਂ ਬੈਟਰ ਹੈ ਕਿ ਉਹਨਾਂ ਨੂੰ ਕੁੱਟੋ।
ਇੱਕ ਤਾਂ ਪੰਜਾਬ ਦੇ ਵਿੱਚ ਰਹਿ ਕੇ ਖਾ ਪੀ ਰਹੇ ਹੋ ਤਾਂ ਪੰਜਾਬ ਦੇ ਵਿੱਚ ਇਹੋ ਜਿਹਾ ਗੰਦ ਪਾ ਰਹੇ ਆ ਜੀ। ਇਹ ਡਰ ਹੀ ਨਹੀਂ ਇਹਨਾਂ ਨੂੰ ਹੈਗਾ ਬਿਲਕੁਲ ਕੋਈ।
ਮਹੱਲੇ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਲੇਡੀਜ਼ ਨੇ ਅ, ਬ- ਬੱਚੇ ਨੂੰ ਬਿਨਾਂ ਕੱਪੜੇ ਦੇ ਉੱਪਰੋਂ ਬ- ਥੱਲੇ ਲੈ ਕੇ ਆਏ ਨੇ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਕਿੰਨੀ ਘਿਨਾਉਣੀ ਹਰਕਤ ਆ, ਬਿਨਾਂ ਕੱਪੜੇ ਤੋਂ ਜਿਹੜਾ ਬੱਚੀ ਨੂੰ ਬਿਠਾਇਆ ਸੀ ਕਮਰੇ ਦੇ ਵਿੱਚ। ਮੌਕੇ ਦਾ ਮਾਹੌਲ ਤੁਹਾਨੂੰ ਲਾਈਵ ਦਿਖਾ ਰਿਹਾ ਇਸ ਵਕਤ। ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਹਲੇ ਜਲੰਧਰ ਦੇ ਵਿੱਚ ਪ੍ਰਵਾਸੀ ਬਿਠਾਇਆ ਹੋਇਆ ਫੜ ਕੇ ਤੇ ਦੱਸਦੇ ਕਿ ਇਹ ਘਿਨਾਉਣੀ ਹਰਕਤ ਜਿਹੜਾ ਕਰਨ ਜਾ ਰਿਹਾ ਸੀ ਲੜਕੀ ਦੇ ਨਾਲ। ਤੇ ਇਹ ਵੀ ਦੱਸਿਆ ਜਾ ਰਿਹਾ, ਕਾਫੀ ਸ਼ਰਮ ਆ ਰਹੀ ਹੈ ਗੱਲ ਦੱਸਣ ਵੇਲੇ ਵੀ, ਕਿ ਬਿਨਾਂ ਕੱਪੜੇ ਤੋਂ ਜਿਹੜੀ ਲੜਕੀ ਆ ਬਿਠਾਈ ਸੀ ਇਸਨੇ ਅੰਦਰ। ਆਹ ਦੇਖੋ, ਮਹੱਲੇ ਵਾਲਿਆਂ ਨੇ ਇਸ ਵਕਤ ਫੜਿਆ ਹੋਇਆ ਇਹਨੂੰ ਮੌਕੇ ਤੇ। ਆਹ ਪ੍ਰਵਾਸੀ ਨੇ ਗੰਦ ਪਾਇਆ ਹੋਇਆ ਜਲੰਧਰ ਦੇ ਵਿੱਚ ਫੜਿਆ ਗਿਆ। ਦੱਸਦੇ ਕਿ ਛੋਟੀ ਬੱਚੀ ਨੂੰ ਕਮਰੇ ਦੇ ਵਿੱਚ ਬਿਠਾਇਆ ਸੀਗਾ, ਇਹਨੇ ਕੱਪੜੇ ਲਾਏ ਸੀਗੇ ਛੋਟੀ ਬੱਚੀ ਦੇ ਤੇ ਮੌਕੇ ਤੇ ਫੜਿਆ ਗਿਆ। ਹੁਣ ਇਸ ਦੱਸਦੇ ਕਿ ਇਸ ਬੰਦੇ ਨੂੰ ਘਰ ਲੈ ਕੇ ਜਾ ਰਿਹਾ ਉਸਦੇ ਆਪਣੇ, ਜਿਹੜਾ ਇਸ ਦਾ ਘਰ ਆ ਪ੍ਰਵਾਸੀ ਦਾ। ਆਹ ਦੇਖੋ, ਮੌਕੇ ਤੇ ਇਸ ਵਕਤ ਛਿੱਤਰ ਪਰੇਡ ਜਿਹੜੀ ਕੀਤੀ ਜਾ ਰਹੀ ਹੈ ਇਸ ਦੀ। ਪ੍ਰਵਾਸੀ ਨੂੰ ਪੂਰਾ ਮਹੱਲੇ ਦੇ ਵਿੱਚ ਘੁਮਾਇਆ ਜਾ ਰਿਹਾ, ਜਿਹੜਾ ਦੱਸਦੇ ਕਿ ਇਸ ਨੂੰ ਇਸਦੇ ਘਰ ਲੈ ਕੇ ਜਾਇਆ ਜਾਵੇਗਾ। ਕਿਹੜਾ ਘਰ ਹੈ ਇਸ ਦਾ ਪਤਾ ਲੱਗੇ ਇਹਨੇ ਕਿਹੜੀ ਜਿਹੜੀ ਹਰਕਤ ਕੀਤੀ ਹੈ।
ਜਾ ਰਿਹਾ ਉਹਦੀ ਘਰ ਵਾਲਿਆਂ ਨੂੰ ਦੱਸਿਆ ਜਾਏਗਾ ਕਿ ਇਹਨੇ ਕਿਹਨੇ
ਦੱਸਦੇ ਕਿ ਮੌਕੇ ਤੇ ਇਸ ਵਕਤ ਬੱਚਾ ਵੀ ਉਰੇ ਉਸ ਨੂੰ ਫੜਿਆ ਹੋਇਆ, ਛੋਟੀ ਬੱਚੀ ਸੀਗੀ ਜਿਸ ਦੇ ਨਾਲ ਇਹ ਜਿਹੜਾ ਗਲਤ ਹਰਕਤ ਕਰਨ ਲੱਗਾ ਸੀਗਾ ਤੇ ਮੌਕੇ ਤੇ ਹੀ ਜਿਹੜਾ ਲੋਕਾਂ ਨੇ ਫੜ ਲਿਆ ਹੈ। ਕੱਪੜੇ ਵੀ ਜਿਹੜੇ ਲਾਏ ਸੀਗੇ ਉਸ ਬੱਚੀ ਦੇ। ਦੱਸਦੇ ਕਿ ਇਸ ਪ੍ਰਵਾਸੀ ਵਿਅਕਤੀ ਨੇ ਪਹਿਲਾਂ ਦੱਸਦੇ ਕਿ ਇੱਕ ਹੁਸ਼ਿਆਰਪੁਰ ਦੇ ਵਿੱਚ ਇਹੋ ਜਿਹੇ ਕਾਂਡ ਹੋਇਆ ਵੀ ਪ੍ਰਵਾਸੀ ਵੱਲੋਂ ਕੀਤਾ ਗਿਆ ਸੀ, ਉਹ ਮਾਹੌਲ ਹਲੇ ਠੰਡਾ ਨਹੀਂ ਹੋਇਆ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਆਹ ਪ੍ਰਵਾਸੀ ਨੇ ਦੇਖੋ ਜੀ ਆਹ ਕੰਮ ਕਰਤਾ ਹੋਇਆ। ਹੁਣ ਮੌਕੇ ਤੇ ਦੇਖ ਸਕਦੇ ਹੋ ਕਿਹਾ ਜਾ ਰਿਹਾ ਇਸ ਦੇ ਵੱਲੋਂ ਮੈਂ ਕੁਛ ਨਹੀਂ ਕੀਤਾ ਹੈ। ਦੱਸ ਕਿ ਦੋਨੋਂ ਪੱਖ ਆਪਾਂ ਰੱਖੇ ਆ। ਪਿੱਛੇ ਦੇਖੋ, ਕਾਫੀ ਲੋਕ ਇਕੱਠੇ ਹੋ ਕੇ ਇਸ ਦੇ ਮਗਰ ਮਗਰ ਆ ਰਹੇ ਆ, ਕਿਉਂਕਿ ਮੁਹੱਲੇ ਦੇ ਵਿੱਚ ਇਸ ਨੇ ਜਿਹੜਾ ਗੰਦ ਪਾਇਆ ਹੈ, ਬਹੁਤ ਘਿਨਾਉਣੀ ਹਰਕਤ ਇਸ ਪ੍ਰਵਾਸੀ ਨੇ ਕੀਤੀ ਹੈ। ਇਹ ਦੱਸਦੇ ਕਿ ਛਿੱਤਰਾਂ ਦੇ ਲਾਇਕ ਹੈ, ਹੋਰ ਕੁਛ ਨਹੀਂ। ਆ ਦੇਖੋ, ਲੜਕੀ ਦੀ ਮਾਂ ਵੀ ਇਸ ਵਕਤ ਆ ਰਹੀ, ਗੱਲਬਾਤ ਜ਼ਰੂਰ ਕਰਾਂਗੇ।
आप खुद गए थे इसके घर?
ने बच्चे को स्कूल से सीधे ले आया ये?
नहीं, स्कूल से लेके नहीं, सुबह स्कूल इसको भेजे ना, तो स्कूल से भेजे तो पीछे से पीछे से बच्चे को खींच लिया।
हम्म आ जाओ। अच्छा, पीछे से खींच लिया बच्चे को।
हाँ, आगे आगे उसका भाई था।
कपड़े इसने घर में उतारे जाके बच्चे के?
हाँ? नहीं, वो अपना जब जाया इधर से तो ये मेरे कमरे पे बच्चा छोड़ देना चाहिए, तो ये अपने कमरे ले, हाँ हाँ हाँ, अपने कमरे में ले जाकर के छोड़ा।
बच्चे के कपड़े नहीं नहीं अपने कमरे में ले जाके वहां कपड़े खोले इसने बच्चे के। ਸੋ ਦੇਖ ਸਕਦੇ ਹੋ ਕਿ ਕਾਫੀ ਘਿਨਾਉਣੀ ਹਰਕਤ ਇਸ ਪ੍ਰਵਾਸੀ ਨੇ ਕੀਤੀ ਹੈ, ਆਪਣੇ ਕਮਰੇ ਦੇ ਵਿੱਚ ਲਿਜਾ ਕੇ ਤੇ ਕੱਪੜੇ ਜਿਹੜੇ ਖੋਲੇ ਆ। ਦੱਸਦੇ ਕਿ ਉਸੇ ਛੋਟੀ ਜਿਹੀ ਬੱਚੀ ਦੇ, ਦੇਖ ਸਕਦੇ ਹੋ ਇਸ ਵਕਤ ਮੌਕੇ ਤੇ, ਦੱਸਦੇ ਕਿ ਛੋਟੀ ਹੈ ਬੱਚੀ ਕਾਫੀ, ਬੱਚੀ ਦੀ ਸ਼ਕਲ ਜਿਹੜੀ ਨਹੀਂ ਦਿਖਾ ਸਕਦੇ ਅਸੀਂ, ਨਾ ਹੀ ਗੱਲਬਾਤ ਕਰ ਸਕਦੇ ਬੱਚੀ ਨਾਲ। ਉਸੇ ਪ੍ਰਵਾਸੀ ਨੂੰ ਆਪਣੇ ਘਰ ਜਿਹੜਾ ਲੈ ਕੇ ਜਾ ਜਾ ਰਿਹਾ ਹੈ। ਜ਼ਰੂਰ ਦਿਖਾਵਾਂਗੇ ਪ੍ਰਵਾਸੀ ਦਾ ਘਰ ਕਿਹੜਾ ਹੈ ਤੇ ਉਸਦੀ ਜਨਾਨੀ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਤੇਰੀ ਘਰ ਵਾਲਾ ਜਿਹੜਾ ਉਸਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ, ਤੁਹਾਡੇ ਬੱਚੇ ਨਾਲ ਜੇਕਰ ਕੋਈ ਇਹੋ ਜਿਹਾ ਕਾਂਡ ਹੋਵੇ ਤਾਂ ਉਸ ਦਾ ਕੀ ਕੀਤਾ ਜਾਵੇਗਾ ਉਸ ਤੋਂ ਬਾਅਦ? ਕਿਹੜਾ ਘਰ ਕਿਹੜਾ ਤੇਰਾ ਓਏ?
ਇਹ ਘਰ ਹੈ ਤੇਰਾ? ਕਿੱਥੇ ਘਰ ਦੇ, ਕਿੱਥੇ ਤੇਰੇ ਬੱਚੇ?
ਬੁਲਾ, ਬੱਚੇ ਕਿੱਥੇ ਤੇਰੇ?
ਕਿੱਥੇ ਆ
ਘਰ ਵਾਲੇ ਕਿੱਥੇ ਆ?
ਬੱਚੇ? ਕਿੱਥੇ ਆ ਬੱਚੇ? ਕਿੱਥੇ ਆ?
ਪੁਲਿਸ ਇਸ ਵਕਤ ਪਹੁੰਚ ਗਈ ਹੋਈ ਆ, ਪੁਲਿਸ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।
ਥਾਣੇ ਲੈ ਕੇ ਚੱਲੇ ਜੀ।
ਸਰ ਹੁਣ
ਮਾਰੋ ਨਾ, ਆਪਾਂ ਇਹਨੂੰ ਨਾ ਲਿਜਾ ਕੇ ਅੱਠ ਨੰਬਰ ਥਾਣੇ ਦਿੰਨੇ ਆ।
ਥਾਣੇ ਥਾਣੇ ਲੈ ਕੇ ਚੱਲੇ ਆ।
ਹਾਂਜੀ, ਇਹਨਾਂ ਹਾਂਜੀ ਇਹਨਾਂ ਨੂੰ ਥਾਣੇ ਲਈ ਆਵਾਂਗੇ ਜੀ।
ਇੱਕ ਮਿੰਟ, ਇੱਕ ਮਿੰਟ।
ਕੀ ਕੰਪਲੇਂਟ ਕੀ ਹੈ?
ਸਰ, ਕੰਪਲੇਂਟ ਇਹਨਾਂ ਨੇ ਕੀਤੀ ਸੀ ਵੀ ਇਸ ਤਰ੍ਹਾਂ ਕਰਕੇ ਉਹ ਕੁਛ ਕਰ ਰਿਹਾ ਗਲਤ ਹੈ ਜੀ। ਕਨਫਰਮ ਅਸੀਂ ਵੀ ਨਹੀਂ ਕੀਤਾ। ਇੱਥੇ ਜਦ ਕੋਈ ਰਸ਼ ਇਹ ਤਾਂ ਤਿੰਨ ਨੰਬਰ ਤੋਂ ਆਏ ਅਸੀਂ, ਤਿੰਨ ਨੰਬਰ ਤੋਂ। ਇਹ ਜਿਹੜਾ ਵਕੂਆ ਅੱਠ ਨੰਬਰ ਦਾ ਹੈ, ਇਹ ਥਾਣਾ ਅੱਠ ਨੰਬਰ ਵਾਲਿਆਂ ਨੂੰ ਦਿੱਤਾ ਜਾਊਗਾ ਸਰ, ਉਹ ਜੋ ਹਾਂਜੀ, ਆਰੋਪ ਸਾਨੂੰ ਤੇ ਇੰਨੇ ਹੋਏਗਾ ਉਹਨਾਂ ਨੇ ਕੋਈ ਬਾਹਰ ਪ੍ਰਵਾਸੀ ਹੈਗਾ ਆ, ਉਹਨਾਂ ਨੇ ਉੱਥੇ ਫੜਿਆ ਉਹਨੂੰ ਤੇ ਉਹ ਕੋਈ ਕੰਪਲੇਂਟ ਕਰ ਰਹੇ ਸੀ, ਜਿੱਦਾਂ ਦੀ ਕੰਪਲੇਂਟ ਕਰਨਗੇ ਉਸ ਤਰ੍ਹਾਂ
ਨਹੀਂ, ਰੋ- ਆਰੋਪ ਕੀ ਲੱਗੇ ਉਹ ਤੇ ਦੱਸ ਦਿਓ। ਆਰੋਪ ਕੀ? ਛੋਟੀ ਬੱਚੀ।
ਨਹੀਂ, ਲੋਕਾਂ ਨੇ ਕੀ ਦੱਸਿਆ ਇੱਥੇ ਕੀ ਕਰਦਾ ਸੀਗਾ, ਕਿਉਂ ਫੜਿਆ?
ਸਰ ਸਾਨੂੰ ਜਿਹੜਾ ਕੰਪਲੇਂਟ ਹੈ, ਲੋਕਾਂ ਦਾ ਕਿਸੇ ਨੂੰ ਵੀ ਨਹੀਂ ਦੇਖਿਆ, ਅਸੀਂ ਸਿਰਫ ਇਹਦੇ ਕੋਲ ਆ ਗਏ, ਲੋਕ ਸਾਨੂੰ ਸਿੱਧਾ ਲੈ ਕੇ ਇਹਦੇ ਕੋਲ ਆ ਗਿਆ, ਅਸੀਂ ਇੱਥੇ
ਨਹੀਂ ਨਹੀਂ, ਆਰੋਪ ਜਿਹੜੇ
ਹੂੰ ਦੱਸਿਆ ਨਹੀਂ ਲੋਕਾਂ ਨੇ?
ਪਹੁੰਚ ਗਏ ਸਰ।
ਲਾਏ ਉਹ ਉਹ ਤਾਂ ਦੱਸ ਦਿਓ।
ਉਹਨਾਂ ਨੇ ਕੰਪਲੇਂਟ ਨਾਲ ਗੱਲ ਕਰਕੇ ਅਸੀਂ ਕੰਪਲੇਂਟ ਨੂੰ ਨਾਲ ਲਿਜਾਵਾਂਗੇ, ਜੋ ਵੀ ਕੰਪਲੇਂਟ ਦੱਸ ਕਰਨਗੇ, ਜੋ ਵੀ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ
ਨਹੀਂ, ਜਿਵੇਂ ਦੱਸਿਆ ਜਾ ਰਿਹਾ
ਕੀ
ਨਹੀਂ ਜਿਵੇਂ
ਕਰਾਂਗੇ।
ਨਾਮ ਕੀ ਜੀ ਆਪਣਾ?
ਰਵਿੰਦਰ ਸਿੰਘ ਸਰ।
ਜੀ।
ਹੁਣ ਤੁਸੀਂ ਤਿੰਨ ਨੰਬਰ ਤੋਂ ਆਏ ਹੋ, ਤੁਸੀਂ ਅੱਠ ਨੰਬਰ ਦੇ ਹਵਾਲੇ ਕਰਨ ਲੱਗੇ?
ਨਹੀਂ, ਹਾਂ ਹਾਂਜੀ ਹਾਂਜੀ, ਅੱਠ ਨੰਬਰ ਆਈਓ ਡਿਊਟੀ।
ਕੰਪਲੇਂਟ ਇੱਥੇ ਲਿਖ ਲਓ ਸਾਰਿਆਂ ਦੀ, ਸਾਰਾ ਮਹੱਲਾ ਇੱਥੇ ਗਵਾਹ ਹੈ ਜੀ। ਕੰਪਲੇਂਟ ਇੱਥੇ ਲਿਖ ਲਓ, ਕੰਪਲੇਂਟ ਇੱਥੇ ਲਿਖ ਲਓ ਨਾ, ਸਾਰਾ ਮਹੱਲਾ ਤੇ ਜਾਣ ਜਾਣਾ ਕਿਸੇ ਨੇ ਵੀ।
ਨਹੀਂ, ਤੁਸੀਂ ਦੱਸਿਆ ਨਹੀਂ ਬਾਈ ਜੀ?
ਕੰਪਲੇਂਟ ਆਪਣੀ ਇੱਥੇ ਇੱਥੇ ਸਾਰੇ ਮਹੱਲੇ ਸਾਈਨ ਕਰਵਾਓ।
ਬਾਈ ਜੀ, ਦੱਸਿਆ ਨਹੀਂ ਪੁਲਿਸ ਨੂੰ ਕੀ ਹੋਇਆ ਸੀ?
ਕੀ ਕਹਿੰਦੇ, ਆਈਓ ਆ ਰਿਹਾ ਇੱਥੇ? ਚਲੋ ਇੱਥੇ ਬੁਲਾ ਲਿਆ ਜੀ।
ਇੱਥੇ
ਆਈਓ ਡਿਊਟੀ ਅਫਸਰ ਅੱਠ ਤੋਂ ਇੱਥੇ ਆ ਰਿਹਾ ਜੀ।
ਆਪਾਂ ਲੈ ਜਾਣਾ ਗਲੀ ਸਾਰੇ ਇੱਥੇ ਕੰਪਲੇਂਟ ਸਾਡੀ
ਦੱਸਿਆ ਨਹੀਂ ਤੁਸੀਂ ਪੁਲਿਸ ਨੂੰ?
ਨਹੀਂ ਜੀ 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 ਇਹ ਹੁਣ ਇੱਥੇ ਬੁਲਾ ਲਿਆ ਸੀ ਡਿਊਟੀ ਅਫਸਰ।
ਅਸੀਂ ਦੱਸਿਆ ਹੀ ਦੱਸਿਆ ਨਾ ਤੁਹਾਡੇ ਸਾਹਮਣੇ। ਛੋਟਾ ਬੱਚਾ ਜੀ, ਨੰਗੇ ਬੱਚੇ ਨੂੰ ਨੰਗਾ ਕਰਕੇ ਅੰਦਰ ਕਮਰੇ ਅੰਦਰ ਵੜਿਆ ਜੀ ਇਹ, ਠੀਕ ਹੈ। ਚਾਰ ਸਾਲ ਦੀ, ਹਾਂ, ਆਹ ਸਾਹਮਣੇ ਰਹਿੰਦਾ ਜੀ ਇਹ।
ਇਹ ਰਹਿੰਦਾ ਇੱਥੇ ਹੀ ਆ।
ਚਾਰ ਪੰਜ ਸਾਲ ਦੀ ਕੁੜੀ ਹੈ ਜੀ, ਠੀਕ ਹੈ। ਉਹ ਸਕੂਲੋਂ ਚੱਕ ਕੇ ਲਿਆਇਆ ਉਹਨੂੰ, ਆਪਣੇ ਕਮਰੇ 'ਚ ਲੈ ਗਿਆ।
ਇਹਨੂੰ ਕਹਿ ਦੂਗਾ ਅੱਠ ਦਾ ਕੀ ਕਹਿੰਦਾ ਹੁਣ ਉਹ।
ਦੱਸੋ ਇਸ ਤੋਂ ਬਾਅਦ ਉਹੀ ਕੀ ਬੋਲੀਏ ਹੁਣ?
ਹੂੰ ਪੁਲਿਸ ਕਹਿ ਰਹੀ ਹੈ ਸਾਨੂੰ ਹਲੇ ਪਤਾ ਨਹੀਂ ਲੱਗਾ, ਕੰਪਲੇਂਟ ਲਿਖਾਣਗੇ ਫਿਰ ਪਤਾ ਲੱਗੂਗਾ।
ਕੰਪਲੇਂਟ ਲਿਖਣੀ ਸਾਰਾ ਇੱਥੇ ਲਿਖੋ, ਬਹਿ ਕੇ ਲਿਖੋ। ਦੱਸਤਾ ਤੁਹਾਡੇ ਸਾਹਮਣੇ ਸਰ, ਦੱਸਤਾ ਜੀ। ਹੁਣ ਕੰਪਲੇਂਟ ਲਿਖਣੀ ਹੈ, ਜਿਹੜੇ ਮਰਜ਼ੀ ਥਾਣੇ 'ਚ ਲੈ ਕੇ ਜਾਓ ਉਹਨੂੰ, ਕੰਪਲੇਂਟ ਲਿਖੋ ਇੱਥੇ, ਸਾਰਾ ਮਹੱਲਾ ਗਵਾਹ ਆ, ਸਾਰੇ ਮਹੱਲੇ ਸਾਈਨ ਕਰਵਾਓ।
ਹੂੰ ਹੂੰ
ਤੁਸੀਂ ਥਾਣੇ ਲੈ ਕੇ ਕੀ ਕਰਨੀ ਕੰਪਲੇਂਟ? ਇੱਥੇ ਲਿਖੋ ਕੰਪਲੇਂਟ।
ਸੋ ਆਹ ਦੇਖੋ ਜੀ, ਇਸ ਵਕਤ ਮੌਕੇ ਤੇ ਜਿਹੜਾ ਫੜਿਆ ਹੋਇਆ ਹੈ।
ਇੱਥੇ ਮੌਕੇ ਤੇ ਮਹੱਲੇ ਵਾਲੇ ਕਹਿੰਦੇ ਤੁਹਾਨੂੰ ਦੱਸਿਆ ਆਈਓ ਇੱਥੇ ਮੌਕੇ ਤੇ ਪਹੁੰਚ ਰਹੇ ਨੇ।
ਹਾਂਜੀ ਸਰ, ਮੈਂ ਆਈਓ ਬੁਲਾ ਲਿਆ ਨੇ ਜੀ ਅੱਠ ਤੋਂ, ਅੱਠ ਨੰਬਰ ਆਈਓ ਤੋਂ ਮੰਗ ਕਰ ਲਈ ਆ, ਉਹਨਾਂ ਨੂੰ ਆ ਰਿਹਾ ਜੀ।
ਕਿਹੜਾ ਬਾਬੂ? ਸੋ ਦੇਖ ਸਕਦੇ ਹੋ ਇਸ ਵਕਤ ਮੌਕੇ ਦੀਆਂ ਤਸਵੀਰਾਂ।
ਨਹੀਂ, ਕਿਹੜਾ ਬਾਬੂ ਦੀ ਧਮਕੀਆਂ ਦੇਣ ਡਿਆ ਤੂੰ?
ਕਿੱਥੇ ਇਸ ਵੱਲੋਂ ਪੁੱਛਿਆ ਜਾ ਰਿਹਾ ਹੈ ਮੇਰੀ ਜਾਨ ਜਿਹੜੀ ਉੱਪਰ ਹੈ ਕਿ ਨਹੀਂ। ਕੌਣ ਹੈ ਜਾਨ ਤੇਰੀ? ਕੌਣ? ਬੱਚੇ ਨੂੰ ਜਾਨ ਕਹਿੰਦਾ ਕਿ ਜਨਾਨੀ ਨੂੰ?
ਜਾਣ ਕਿਹਨੂੰ ਕਹਿ ਰਿਹਾ? ਬੱਚੇ ਹਾਂ।
ऊपर है। लड़की है नौ साल की, छह साल का ਮੁੰਡਾ है।
ਸ਼ਰਮ ਨਹੀਂ ਆਈ ਤੈਨੂੰ ਇਹੋ ਜਿਹੀ?
बाबू, मैं गलती किया, मैं यहाँ से तो लड़की मैं गलत किया हूँ ना, तो लड़की को लेकर चलो चेक कराऊं, मैं यहाँ से पैर काट देना, कोई गलत काम निकलेगा।
ਕਹਿੰਦੇ ਕਰਨ ਲੱਗਾ ਸੀ।
ਕਰਨ ਲੱਗਾ ਸੀਗਾ, ਕਰਨ ਲੱਗਾ ਸੀਗਾ, ਗਲਤ ਕਰਨ ਲੱਗਾ ਸੀਗਾ ਲੜਕੀ ਨਾਲ?
ना कोई गलत काम होगा तो यहाँ से पैर
ਲੈ ਕੇ ਕਿਉਂ ਗਿਆ ਸੀ?
ਦੇਖੋ, ਮੌਕੇ ਤੇ ਇਸ ਵਕਤ ਪੁਲਿਸ ਵੀ ਪਹੁੰਚ ਚੁੱਕੀ ਹੋਈ ਹੈ। ਪੁਲਿਸ ਇਸ ਵਕਤ ਉਰੇ ਪਹੁੰਚ ਚੁੱਕੀ ਹੋਈ ਹੈ। ਮੌਕੇ ਤੇ ਤਕਰੀਬਨ ਇੱਕ ਘੰਟਾ ਮਾਹੌਲ ਗਰਮ ਹੋਣ ਤੋਂ ਬਾਅਦ ਹੁਣ ਪੁਲਿਸ ਪਹੁੰਚੀ ਹੈ। ਘੰਟੇ ਤੋਂ ਬਾਅਦ ਦੱਸਦੇ ਕਿ ਤਕਰੀਬਨ ਇੱਕ ਘੰਟਾ ਹੋ ਚਲਾ ਇਸ ਪ੍ਰਵਾਸੀ ਨੂੰ ਫੜੇ ਨੂੰ ਤੇ ਪੁਲਿਸ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਆਈ ਹੈ ਇਸ ਵਕਤ। ਆਹ ਦੇਖੋ, ਮੌਕੇ ਤੇ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਉਸ ਪ੍ਰਵਾਸੀ ਦੇ ਨਾਲ। ਨਹੀਂ, ਤੂੰ ਇੱਕ ਪਾਸੇ ਕਹਿਣਾ ਪਿਆ, ਇੱਕ ਪਾਸੇ ਕਹਿਣਾ ਵੀ ਮੇਰੀ ਘਰ ਵਾਲੀ ਇੱਥੇ ਹੈਗੀ ਆ, ਦੂਜੇ ਪਾਸੇ ਨੂੰ ਬੱਚੀ ਨੂੰ ਅੰਦਰ ਵਾੜਦਾ ਪਿਆ, ਛੋਟੀ ਜਿਹੀ ਨਾਲ ਕੁੜੀ ਨੂੰ। ਸੋ ਆਹ ਦੇਖੋ, ਮੌਕੇ ਤੇ ਇਸ ਵਕਤ ਬੰਦੇ ਦੀ ਜਿਹੜੀ ਦੱਸਦੇ ਕਿ ਸੇਵਾ ਕੀਤੀ ਜਾ ਰਹੀ ਹੈ, ਤਸਵੀਰਾਂ ਦਿਖਾ ਰਹੇ ਹਾਂ। ਇਸ ਬੰਦੇ ਨੇ ਜਿਹੜੀ ਗਲਤ ਹਰਕਤ ਕੀਤੀ ਹੈ, ਇਹ ਚਾਹੀਦਾ ਹੈ ਛਿੱਤਰਾ ਇਸ ਨੂੰ, ਛਿੱਤਰ ਨੂੰ ਆਪ ਹੀ ਆਵਾਜ਼ ਮਾਰੀ ਆ। ਦੇਖ ਸਕਦੇ ਹੋ ਹੁਣ ਛਿੱਤਰ ਜਿਹੜੇ ਇਸਦੇ ਵੱਜ ਰਹੇ ਆ। ਪਹਿਲਾਂ ਇਹੋ ਜਿਹੀ ਹਰਕਤ ਨਾ ਕਰਦਾ, ਸੋਚਦਾ ਪਹਿਲਾਂ ਇਹੋ ਜਿਹੀ ਹਰਕਤ ਕਰਨ ਲੱਗੇ। ਹੁਣ ਜਦੋਂ ਹਰਕਤ ਕੀਤੀ ਆ, ਲੋਕਾਂ ਨੇ ਫੜਿਆ ਤੇ ਉਸ ਤੋਂ ਬਾਅਦ ਕਿਹਾ ਕਹਿ ਰਿਹਾ ਕਿ ਮੈਂ ਕੁਛ ਨਹੀਂ ਕੀਤਾ, ਪਰ ਇੰਨੇ ਲੋਕ ਨੇ ਜਿਹੜੇ ਦੱਸਦੇ ਕਿ ਗਵਾਹੀ ਭਰ ਰਹੇ ਆ ਕਿ ਇਸ ਨੇ ਬੱਚੇ ਨੂੰ ਜਿਹੜਾ ਕਮਰੇ ਦੇ ਵਿੱਚ ਵਾੜਿਆ ਤੇ ਲੋਕਾਂ ਨੇ ਦੱਸਦੇ ਕਿ ਆਪ ਆਪਣੇ ਅੱਖੀ ਦੇਖਿਆ ਕਿ ਬੱਚੇ ਦੇ ਕੱਪੜੇ ਵੀ ਉਤਾਰੇ ਸੀਗੇ। ਇਹ ਸਾਨੂੰ ਦੱਸਦੇ ਇਹ ਗੱਲ ਸ਼ਰਮ ਆ ਰਹੀ ਹੈ ਕਿ ਇਹੋ ਜਿਹੀ ਘਿਨਾਉਣੀ ਹਰਕਤ ਇਸ ਬੰਦੇ ਨੇ ਕੀਤੀ ਹੈ। ਮੌਕੇ ਤੇ ਇਸ ਵਕਤ ਦੇਖ ਸਕਦੇ ਹੋ ਕਿ ਇਲਾਕਾ ਨਿਵਾਸੀ ਇਕੱਠੇ ਹੋਏ ਆ। ਪੁਲਿਸ ਨੂੰ ਫੋਨ ਕੀਤਾ ਹੈ? ਪੁਲਿਸ ਨੂੰ ਫੋਨ ਕੀਤਾ ਭਾਜੀ?
ਭਾਜੀ ਕੀਤਾ ਆਈ ਜਿਨ੍ਹਾਂ ਦੇ ਮਾਲਕ ਮਕਾਨ, ਜਿਨ੍ਹਾਂ ਦੇ ਕਿਰਾਏ ਤੇ ਰਹਿੰਦਾ, ਉਹਨਾਂ ਨੂੰ ਵੀ ਬੁਲਾਓ ਨਾ ਭਾਜੀ, ਕਿਉਂ ਨਹੀਂ ਬੁਲਾਉਂਦੇ?
ਕਿਹੜਾ ਥਾਣਾ ਕਿਹੜਾ ਪੈਂਦਾ?
ਪਿੱਛੇ ਰਹਿੰਦੇ ਅੱਠ, ਪਤਾ ਨਹੀਂ ਕਿੰਨਾ ਦੇ ਰਹਿੰਦਾ।
ਕਿੰਨਾ ਟਾਈਮ ਹੋ ਗਿਆ ਪੁਲਿਸ ਨੂੰ?
ਪੁਲਿਸ ਨੂੰ ਬੁਲਾਇਆ, ਫੋਨ ਕੀਤਾ, ਅੱਧਾ ਪੌਣਾ ਘੰਟਾ ਹੋ ਗਿਆ।
ਅੱਠ ਨੰਬਰ ਥਾਣਾ ਪੈਂਦਾ ਨਾ?
ਹਾਂਜੀ ਹਾਂਜੀ।
ਇੰਨਾ ਟਾਈਮ ਹੋ ਗਿਆ, ਪਹੁੰਚਣਾ ਚਾਹੀਦਾ, ਐਡੀ ਵੱਡੀ ਘਟਨਾ ਹੋਈ ਹੈ।
ਕੋਈ ਨਹੀਂ ਪੁਲਿਸ ਆਈ ਭਾਜੀ, ਆਪਣੀ ਮਰਜ਼ੀ ਨਾਲ ਹੀ ਆਂਦੀ, ਤੁਹਾਨੂੰ ਪਤਾ ਹੀ
ਮਤਲਬ ਪੁਲਿਸ ਵੀ ਸ਼ਹਿ ਦੇ ਰਹੀ ਹੈ ਇੱਕ ਹਿਸਾਬ ਦੀ ਫੇ।
ਭਾਈ ਇਦਾਂ ਹੀ ਆ, ਹੋਰ ਕੀ ਆ, ਦੋ ਮਿੰਟ ਚ ਪੁਲਿਸ ਆ ਜਾਂਦੀ ਉਦਾਂ, ਹੋਰ ਕੋਈ
ਕਿਉਂਕਿ ਹਾਲੇ ਇੱਕ ਕਾਂਡ ਠੰਡਾ ਨਹੀਂ ਹੋਇਆ ਹੁਸ਼ਿਆਰਪੁਰ ਵਾਲਾ, ਦੂਜਾ ਜਲੰਧਰ ਦੇ ਵਿੱਚ ਹੋਣ ਲੱਗਾ।
ਭਾਈ ਇਹਨਾਂ ਦੇ ਮਾਲਕ ਮਕਾਨ ਨੂੰ ਬੁਲਾਓ, ਕੌਣ ਹੈਗਾ ਸਰ, ਤਾਂ ਹੀ ਪਤਾ ਲੱਗੂਗਾ, ਤਾਂ ਹੀ ਇਹਨਾਂ ਨੂੰ ਕੱਢੂਗੇ।
ਲੈ ਜਾਓ ਇਹਨੂੰ, ਇੱਦਾਂ ਹੀ ਬੰਨਿਆ ਪਿਆ, ਇੱਦਾਂ ਲੈ ਜਾਓ, ਪਤਾ ਪਤਾ ਕਰੋ ਕਿੱਥੇ ਦਾ ਘਰ,
ਜਾਂਦਾ ਹੀ ਨਹੀਂ ਭਾਜੀ। ਕਿੱਥੇ ਰਹਿੰਦਾ ਯਾਰ?
ਇਹਦੇ ਘਰੇ ਲੈ ਜਾਓ ਇਹਨੂੰ ਖੋਲ ਕੇ, ਕਿੱਥੇ ਇਹਦਾ ਘਰ ਪਤਾ ਲੱਗੇ, ਇਹਦੇ ਮਹੱਲੇ ਵੀ, ਇਹਦੇ ਘਰ ਵੀ ਪਤਾ ਲੱਗੇ।
ਪਠਾਨਕੋਟ ਬੱਸ ਸਟੈਂਡ ਵਿਖੇ ਇੱਕ ਵਾਰ ਮੁੜ ਪੰਜਾਬ ਰੋਡਵੇਜ ਅਤੇ ਪੀਆਰਟੀਸੀ ਅਤੇ ਕੱਚੇ ਮੁਲਾਜ਼ਮ ਦੋ ਘੰਟੇ ਦੀ ਹੜਤਾਲ ਤੇ ਵੇਖੇ ਗਏ ਤੇ ਇਸ ਦੌਰਾਨ ਇਹਨਾਂ ਮੁਲਾਜ਼ਮਾਂ ਵੱਲੋਂ ਪੂਰਾ ਬੱਸ ਸਟੈਂਡ ਖਾਲੀ ਕਰਵਾਇਆ ਗਿਆ ਤੇ ਸਰਕਾਰਾਂ ਖਿਲਾਫ ਆਪਣਾ ਰੋਸ ਜ਼ਾਹਿਰ ਕੀਤਾ ਗਿਆ। ਇਸ ਸੰਬੰਧੀ ਜਦੋਂ ਇਹਨਾਂ ਮੁਲਾਜ਼ਮਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਪਿਛਲੇ ਕਰੀਬ ਪੰਜ ਮਹੀਨੇ ਤੋਂ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਸੂਬਾ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ, ਜਿਸ ਵਜ੍ਹਾ ਨਾਲ ਉਹ ਮਜਬੂਰੀ ਇਹ ਹੜਤਾਲ ਕਰਨ ਨੂੰ ਮਜਬੂਰ ਹਨ। ਉਹਨਾਂ ਕਿਹਾ ਹੈ ਕਿ ਹਰ ਵਾਰ ਜਦੋਂ ਵੀ ਤਨਖਾਹ ਲੇਟ ਆਉਣ ਦੇ ਸਬੰਧ ਵਿੱਚ ਸਾਡੇ ਵੱਲੋਂ ਕੋਈ ਕਦਮ ਚੁੱਕਿਆ ਜਾਂਦਾ ਹੈ ਤਾਂ ਸੂਬਾ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਤਨਖਾਹਾਂ ਭੇਜਣ ਦੇ ਲਈ ਠੇਕੇਦਾਰ ਨਹੀਂ ਹੈ।
ਤੋਂ
ਸਮਾਂ ਪੰਜ ਛੇ ਮਹੀਨਿਆਂ ਦਾ ਹੋ ਗਿਆ, ਪੰਜ ਛੇ ਮਹੀਨੇ ਹੋ ਗਿਆ, ਲਗਾਤਾਰ ਹੀ ਜਿਹੜੇ ਕਾਮੇ ਨੇ ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਜਿਹੜੀਆਂ ਨਹੀਂ ਮਿਲਦੀਆਂ ਪਈਆਂ। ਅੱਜ ਦਾ ਜਿਹੜਾ ਸਮਾਂ ਵਾ, ਅੱਜ ਦੇਖ ਲਓ ਤੁਸੀਂ, ਅੱਜ ਪੰਦਰਾਂ ਤਰੀਕ ਹੋ ਗਈ ਆ, ਅਜੇ ਤੱਕ ਵੀ ਕਿਸੇ ਨੂੰ ਤਨਖਾਹ ਨਹੀਂ ਮਿਲੀ। ਸਰਕਾਰ ਬੜੇ ਬੜੇ ਦਾਅਵੇ ਤਗੜੇ ਕਰਦੀ ਆ ਵੀ ਅਸੀਂ ਸਾਡੇ ਕੋਲ ਪੈਸਾ ਬਹੁਤ ਹੈ। ਕੱਲ ਟਵੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਸਾਡੇ ਕੋਲ ਪੈਸਾ ਬਹੁਤ ਜ਼ਿਆਦਾ। ਜੇ ਪੈਸਾ ਬਹੁਤ ਜ਼ਿਆਦਾ ਤੇ ਜਿਹੜੇ ਇਹ ਮੁਲਾਜ਼ਮ ਦਿਨ ਰਾਤ ਸੜਕਾਂ ਦੇ ਉੱਪਰ ਡਿਊਟੀ ਕਰਦੇ ਆ, ਰਾਤ ਓਵਰ ਟਾਈਮ ਹੀ ਲਾਉਂਦੇ ਨੇ ਆਪਣਾ, ਤੇ ਇਹਨਾਂ ਵਾਸਤੇ ਤਨਖਾਹਾਂ ਕਿਉਂ ਨਹੀਂ? ਹਰ ਬੰਦੇ ਨੂੰ ਹਰ ਟਾਈਮ ਸਿਰ ਘਰ ਪਹੁੰਚਾ ਕੇ, ਮੁਲਾਜ਼ਮਾਂ ਨੂੰ ਉਹਨਾਂ ਦੀ ਡਿਊਟੀਆਂ ਤੇ ਪਹੁੰਚਾ ਕੇ ਫ੍ਰੀ ਸਫਲ ਸਹੂਲਤ ਰੋਜ਼ ਤੋਂ ਰੋਜ਼ ਕਿੰਨੇ ਡੇਢ ਕਰੋੜਾਂ ਦੀ ਸਫਰ ਨਾਲ ਡੇਢ ਕਰੋੜ ਦੇ ਹਿਸਾਬ ਨਾਲ ਰੋਜ਼ ਜਿਹੜੀ ਸਫਲ ਸਹੂਲਤ ਲੋਕਾਂ ਨੂੰ ਮਿਲ ਰਹੀ ਹੈ, ਪਰ ਆ ਜਾ ਕੇ ਇਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਸਮੇਂ ਸਿਰ ਨਹੀਂ ਮਿਲ ਰਹੀਆਂ। ਇਹ ਇੱਕ ਬਹੁਤ ਵੱਡਾ ਰੋਸ਼ ਆ ਜਥੇਬੰਦੀ ਦੇ ਵਿੱਚ ਵੀ ਜਿਹੜਾ ਹਰ ਮੁਲਾਜ਼ਮ ਨੂੰ ਲੋੜ ਆ, ਭਾਵੇਂ ਕੋਈ ਪੱਕਾ ਭਾਵੇਂ ਕੋਈ ਕੱਚਾ। ਪੱਕਿਆਂ ਮੁਲਾਜ਼ਮਾਂ ਨੂੰ ਤਨਖਾਹਾਂ ਜਿਹੜੀਆਂ ਟਾਈਮ ਸਿਰ ਮਿਲ ਗਈਆਂ ਤੇ ਪਰ ਜਦੋਂ ਕੱਚਿਆਂ ਦੀ ਵਾਰੀ ਆਉਂਦੀ ਆ ਤਨਖਾਹਾਂ ਨਹੀਂ ਮਿਲਦੀਆਂ, ਜਿਸ ਦੇ ਰੋਸ ਵਿੱਚ ਅੱਜ ਜਿਹੜਾ ਸੰਪੂਰਨ ਤੌਰ ਤੇ ਪੰਜਾਬ ਰੋਡ ਤੇ ਪੀਆਰ ਦਾ ਸਮੁੱਚਾ ਕੰਮ ਆ ਜਿਹੜਾ ਉਹ ਦੋ ਘੰਟੇ ਬਾਅਦ ਬੱਸ ਸਟੈਂਡ ਬੰਦ ਬੰਦ ਕਰਕੇ ਬੈਠਾ। ਇੱਕ ਮੈਂ ਇੱਥੇ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਇੱਕ ਸਾਡੇ ਹੈੱਡ ਹਾਊਸ ਤੋਂ ਬਹੁਤ ਹੀ ਮਾੜੀ ਲੈਟਰ ਕੱਢੀ ਗਈ ਆ, ਬਹੁਤ ਜ਼ਿਆਦਾ ਮਾੜੀ, ਜਿਹਦੀ ਨਿਖੇਧੀ ਕਰਦੀ ਆ ਪਨਬਸ ਜਥੇਬੰਦੀ ਤੇ ਪੀਆਰਟੀਸੀ, ਵੀ ਜਿਹੜੀਆਂ ਵੀ ਗੱਡੀਆਂ ਰੋਡਵੇਜ਼ ਦੀਆਂ ਨੇ, ਜਿਹੜੇ ਗੱਡੀ ਦਾ ਪਰਮਿਟ ਉਹ ਆ ਉਹੀ ਗੱਡੀ ਰੋਡਵੇਜ਼ ਦੀ ਉੱਥੇ ਲੱਗੂਗੀ, ਅਦਰ ਅਦਰਵਾਇਜ਼ ਦੂਜੇ ਡਿਪੂ ਦੀ ਗੱਡੀ ਜਿਹੜੀ ਉੱਥੇ ਨਹੀਂ ਲੱਗੂਗੀ। ਪਰ ਇਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਵੀ ਡਿਪੂ ਦੀ ਗੱਡੀ ਆ ਉਹ ਉਸੇ ਹੀ ਡਿਪੂ ਦੀ ਗੱਡੀ ਜਿਹੜੀ ਮਰਜ਼ੀ ਲੱਗ ਜੇ ਟਾਈਮ ਦੇ ਵਿੱਚ। ਜੇ ਪਠਾਨਕੋਟ ਦਾ ਟਾਈਮ ਆ ਤੇ ਉੱਥੇ ਅੰਮ੍ਰਿਤਸਰ ਦੀ ਲੱਗ ਜੇ, ਜੇ ਅੰਮ੍ਰਿਤਸਰ ਦਾ ਟਾਈਮ ਹੈ ਤੇ ਉੱਥੇ ਪਠਾਨਕੋਟ ਦੀ ਲੱਗ ਜੇ। ਇਹ ਵੀ ਸਰਕਾਰ ਨੇ ਸਾਡੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਬਹੁਤ ਤਕੜੀ ਮਾੜੀ ਚਿੱਠੀ ਕੱਢੀ ਆ, ਜਿਹਦੀ ਪਨਬਸ ਜਥੇਬੰਦੀ ਨਿਖੇਧੀ ਕਰਦੀ ਹੈ।
ਤੇ ਜਿਹੜੀ ਆਪਾਂ ਹੜਤਾਲ ਰੱਖੀ ਆ, ਜਿਹੜਾ ਦੋ ਘੰਟੇ ਲਈ ਆਪਣਾ ਪ੍ਰਦਰਸ਼ਨ ਰੱਖਿਆ ਆ, ਉਹਦੇ ਤੁਹਾਡੇ ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ ਵਾਂ। ਅੱਜ ਤੋਂ ਪੰਜ ਛੇ ਦਿਨ ਪਹਿਲਾਂ ਆਪਣਾ ਡਿਪੂ ਬੰਦ ਕੀਤਾ ਸੀਗਾ ਦੋ ਘੰਟੇ ਲਈ, ਦੋ ਘੰਟੇ ਦੀ ਕਾਲ ਦਿੱਤੀ, ਦੋ ਘੰਟੇ ਲਈ ਬੰਦ ਵੀ ਕੀਤਾ, ਜਿਹਦੇ ਕਰਕੇ ਜਿਹੜਾ ਆਪਣਾ ਬਜਟ ਰਿਲੀਜ਼ ਹੋਇਆ ਸੀ। ਹੁੰਦਾ ਕੀ ਹੈ ਕਿ ਬਜਟ ਰਿਲੀਜ਼ ਹੋਣ ਤੋਂ ਬਾਅਦ ਦੋ ਦਿਨ ਦਾ ਸਮਾਂ ਹੁੰਦਾ ਕਿ ਦੋ ਦਿਨ ਬਾਅਦ ਜਿਹੜੀਆਂ ਤਨਖਾਹਾਂ ਜਿਹੜੀਆਂ ਵਰਕਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਂਦੀਆਂ, ਦੋ ਦਿਨ ਦਾ ਪ੍ਰੋਸੈਸ ਹੁੰਦਾ। ਪਰ ਸਰਕਾਰਾਂ ਜਿਹੜੀਆਂ ਵਾ ਸੁੱਤੀਆਂ ਹੋਈਆਂ ਨੇ, ਸਾਡੀਆਂ ਤਨਖਾਹਾਂ ਜਿਹੜਾ ਅਸੀਂ ਕੰਮ ਕੀਤਾ ਤਾਂ ਉਹ ਤਨਖਾਹਾਂ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਨਹੀਂ ਪਾ ਰਹੀਆਂ। ਉਹਦੇ ਰੋਸ ਦੇ ਵਜੋਂ ਆਪਾਂ ਅੱਜ ਜਿਹੜਾ ਦੋ ਘੰਟੇ ਲਈ ਬੰਦ ਕੀਤਾ ਗਿਆ ਵਾ ਸਾਡੇ ਵੱਲੋਂ।
ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰ ਲਈ ਕੇਂਦਰ ਸਰਕਾਰ ਤੋਂ ਵੱਡੇ ਪੈਕੇਜ ਦੀ ਮੰਗ ਕਰ ਰਹੀ ਹੈ, ਤੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਭਾਜਪਾ ਵੱਲੋਂ ਵੀ ਘੇਰਿਆ ਜਾ ਰਿਹਾ ਹੈ। ਇਸ ਕਾਰਨ ਅੱਜ ਭਾਜਪਾ ਵਰਕਰਾਂ ਨੇ ਪਠਾਨਕੋਟ ਵਿਖੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ, ਜਿਸ ਵਿੱਚ ਭਾਜਪਾ ਵਰਕਰਾਂ ਨੇ ਹੱਥਾਂ ਵਿੱਚ ਤਖਤੀਆਂ ਫੜ ਕੇ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਤੇ ਐਮਰਜੈਂਸੀ ਸਥਿਤੀ ਨਾਲ ਨਜਿੱਠਣ ਲਈ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਰਕਮ ਦਾ ਵੀ ਹਿਸਾਬ ਮੰਗਿਆ।
ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ, ਜਿਹਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਪਿੰਡ, ਬਹੁਤ ਸਾਰੇ ਲੋਕ ਉਹਦੇ ਨਾਲ ਪ੍ਰਭਾਵਿਤ ਹੋਏ ਨੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਸੱਧਰਾਂ ਔਰ ਚਾਵਾਂ ਦੇ ਨਾਲ ਲੋਕਾਂ ਨੇ ਵੋਟਾਂ ਪਾ ਕੇ ਇਹ ਮਾਨ ਸਰਕਾਰ ਨੂੰ ਬਣਾਇਆ ਸੀ, ਮਾਨ ਸਰਕਾਰ ਬਾੜ੍ਹ ਦੇ ਪ੍ਰਬੰਧ ਕਰਨ ਦੇ ਵਿੱਚ ਵੀ ਫੇਲ ਰਹੀ ਔਰ ਬਾੜ੍ਹ ਆਉਣ ਤੋਂ ਬਾਅਦ ਜਿਹੜੇ ਲੋਕ ਹੜ੍ਹਾਂ ਨਾਲ ਪ੍ਰਭਾਵਿਤ ਹੋਏ, ਜਿਹੜਾ ਲੋਕਾਂ ਦੇ ਘਰ ਉਜੜ ਗਏ, ਪਸ਼ੂ ਮਰ ਗਏ, ਜ਼ਮੀਨਾਂ ਉਜੜ ਗਈਆਂ, ਉਹਨਾਂ ਨੂੰ ਤਤਕਾਲ ਰਾਹਤ ਦੇਣ ਦੇ ਵਿੱਚ ਵੀ ਇਹ ਸਰਕਾਰ ਜਿਹੜੀ ਹੈ ਇਹ ਫੇਲ ਸਾਬਤ ਹੋਈ ਹੈ।
ਕੇਂਦਰ ਸਰਕਾਰ ਦਾ ਜਿਹੜਾ ਫੰਡ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਆਪਦਾ ਫੰਡ ਇਹਨਾਂ ਕੋਲ ਪਿਆ ਸੀ, ਉਸ ਫੰਡ ਦੇ ਵਿੱਚੋਂ ਇੱਕ ਵੀ ਰੁਪਈਆ ਇਹਨਾਂ ਨੇ ਤਤਕਾਲ ਰਾਹਤ ਦੇ ਰੂਪ 'ਚ ਇਸਤੇਮਾਲ ਨਹੀਂ ਕੀਤਾ, ਜਦਕਿ ਬੜੀਆਂ ਕਲੀਅਰ ਇੰਸਟਰਕਸ਼ਨਸ ਹੈ ਕਿ ਜਿੱਥੇ ਕੋਈ ਬੰਦੇ ਦੀ ਡੈਥ ਹੋ ਜਾਂਦੀ ਹੈ ਇਹਨਾਂ ਹੜ੍ਹਾਂ ਦੇ ਨਾਲ ਜਾਂ ਕੁਦਰਤੀ ਆਪਦਾਵਾਂ ਦੇ ਨਾਲ, ਚਾਰ ਲੱਖ ਰੁਪਇਆ ਡੀਸੀ ਸਾਹਿਬ ਉਸੇ ਵੇਲੇ ਦੇ ਸਕਦੇ ਨੇ। ਲੇਕਿਨ ਇਹ ਸਰਕਾਰ ਦਾ ਫੇਲਿਅਰ ਹੈ। ਇਸ ਸਰਕਾਰ ਨੇ ਸਮੇਂ ਅਨੁਸਾਰ ਕੰਮ ਨਾ ਕਰਦੇ ਹੋਏ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਆਪਣੇ ਹਾਲ ਤੇ ਛੱਡਤਾ। ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸ਼੍ਰੀਮਾਨ ਸੁਨੀਲ ਜਾਖੜ ਜੀ ਔਰ ਪੰਜਾਬ ਦੇ ਸੂਬਾ ਦੇ ਕਾਰਜਕਾਰੀ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਕਾਰਨ ਪੂਰੇ ਪੰਜਾਬ 'ਚ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਗ੍ਹਾ ਜਗ੍ਹਾ ਲੋਕਾਂ 'ਚ ਜਾ ਕੇ ਲੋਕਾਂ ਨੂੰ ਜਗਾਉਣ ਦੀ ਗੱਲ ਕਰਦੇ ਨੇ, ਕਿ ਉਹ ਲੋਕਾਂ ਨੂੰ ਕਹਿ ਰਹੇ ਨੇ, ਪੰਜਾਬ ਦੀ ਜਨਤਾ ਨੂੰ ਕਹਿ ਰਹੇ ਨੇ ਕਿ ਸਰਕਾਰ ਦੇ ਕੰਨ ਖਿੱਚੋ, ਇਹ ਸਰਕਾਰ ਨੂੰ ਪੁੱਛੋ ਕਿ ਕਿੱਥੇ ਆ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਕੇਂਦਰ ਨੇ ਤੁਹਾਨੂੰ ਦਿੱਤਾ ਸੀ, ਕਿਉਂ ਨਹੀਂ ਤੁਸੀਂ ਵਕਤ ਰਹਿੰਦੇ ਰਹਤੇ ਉਹਦਾ ਇਸਤੇਮਾਲ ਕੀਤਾ, ਕਿਉਂ ਲੋਕਾਂ ਨੂੰ ਉਹਨਾਂ ਦੇ ਹਾਲ ਤੇ ਛੱਡਤਾ। ਅੱਜ ਠੀਕ ਹੈ, ਪੰਜਾਬ ਦੇ ਲੋਕਾਂ ਨੂੰ ਈਸ਼ਵਰ ਨੇ ਬਹੁਤ ਵੱਡਾ ਦਿਲ ਦਿੱਤਾ, ਜਿੱਥੇ ਇੱਕ ਇੱਕ ਬੰਦਾ ਉੱਥੇ ਉਹਦੇ ਨਾਲ ਪ੍ਰਭਾਵਿਤ ਹੋਇਆ, ਉਹਦੇ ਨਾਲ ਦਸ ਦਸ ਲੋਕਾਂ ਨੇ ਆਪਣਾ ਦਿਲ ਖੋਲ ਕੇ ਉਹਦੀ ਮਦਦ ਵੀ ਕੀਤੀ ਹੈ। ਲੋਕ ਤੇ ਕਰ ਰਹੇ ਨੇ, ਲੇਕਿਨ ਸਵਾਲ ਇਹ ਹੈ ਕਿ ਸਰਕਾਰ ਕਿੱਥੇ ਹੈ?
ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਹ ਹੜ੍ਹਾਂ ਦੀ ਇੱਕ ਜਿਹੜੀ ਕੁਦਰਤੀ ਆਪਦਾ ਆਈ ਹੈ ਔਰ ਇਸ ਆਪਦਾ ਦੇ ਵਿੱਚ ਜਿੰਨਾ ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਦਾ ਨੁਕਸਾਨ ਹੋਇਆ, ਮੈਂ ਕਹਿੰਦਾ ਕਿ ਇਹ ਬਹੁਤ ਹੀ ਦੁਖਦਾਇਕ ਗੱਲ ਹੈ। ਲੇਕਿਨ ਇਸ ਦੁਖਦਾਇਕ ਗੱਲ ਦੇ ਵਿੱਚ, ਇੱਕ ਕੁਦਰਤੀ ਆਪਦਾ ਦੇ ਵਿੱਚ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਰਾਜਨੀਤੀ ਕਰ ਰਹੀ ਹੈ। ਲੋਕਾਂ ਦੀ ਮਦਦ ਕਰਨ ਦੀ ਬਜਾਏ ਲੋਕਾਂ ਦੀ ਜਿਹੜੀ ਮਦਦ ਵਾਸਤੇ ਜਿਹੜਾ ਸੈਂਟਰ ਵੱਲੋਂ ਪੈਸਾ ਆਇਆ ਉਹ ਵੀ ਲੋਕਾਂ ਤੱਕ ਪਹੁੰਚਾਉਣ ਚ ਨਾਕਾਮ ਰਹੀ ਹੈ। ਨਾਕਾਮ ਤੇ ਆਪੇ ਹੋਣਾ, ਕਿਉਂਕਿ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਉਹ ਖਾ ਚੁੱਕੀ ਹੈ ਸਰਕਾਰ, ਉਹਨਾਂ ਦਾ ਵੇਰਵਾ ਇਹਨਾਂ ਕੋਲ ਨਹੀਂ ਹੈ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਆਪਤਕਾਲੀਨ ਸਥਿਤੀ ਦੇ ਵਿੱਚ ਖਰਚਿਆ ਜਾਂਦਾ ਉਹ ਕਿੱਥੇ ਹੈ। ਅੱਜ ਹਰ ਕਿਸਾਨ, ਹਰ ਉਹ ਬੰਦਾ ਜਿਹੜਾ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ, ਉਹ ਇਹ ਪੁੱਛ ਰਿਹਾ ਕਿ ਕੇਂਦਰ ਦੁਆਰਾ ਭੇਜਿਆ ਗਿਆ ਆ ਬਾਰਾਂ ਹਜ਼ਾਰ ਕਰੋੜ ਬਾਰਾਂ ਹਜ਼ਾਰ ਕਰੋੜ ਰੁਪਈਆ ਉਹ ਕਿੱਥੇ ਆ। ਇਸ ਕਰਕੇ ਪੰਜਾਬ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਲੋਕਾਂ ਦੇ ਨਾਲ ਧੱਕਾ ਨਾ ਕਰੋ। ਅੱਗੇ ਪੰਜਾਬ ਬੜੀਆਂ ਜਿਹੜੀਆਂ ਇਹ ਕੁਦਰਤੀ ਆਪਦਾ ਦੇ ਨਾਲ ਗੁਜ਼ਰ ਰਿਹਾ, ਪੰਜਾਬ ਬਹੁਤ ਪਿੱਛੇ ਰਹਿ ਗਿਆ, ਲੇਕਿਨ ਅਗਰ ਸੈਂਟਰ ਗਵਰਨਮੈਂਟ ਪੰਜਾਬ ਦੀ ਮਦਦ ਕਰਨਾ ਚਾਹੁੰਦੀ ਹੈ ਉਹ ਪੈਸਾ ਦੇ ਲੋਕਾਂ ਤੱਕ ਪਹੁੰਚਾਓ। ਅੱਜ ਇਸੇ ਗੱਲ ਕਰਕੇ ਪੰਜਾਬ ਸਰਕਾਰ ਦੀਆਂ ਅੱਖਾਂ ਖੋਲਣ ਦੇ ਖੋਲਣ ਵਾਸਤੇ ਸਾਡੇ ਜਿਹੜੇ ਪੰਜਾਬ ਦੇ ਅਧਿਅਕਸ਼ ਹੈ ਸੁਨੀਲ ਕੁਮਾਰ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਜੋ ਵਿਧਾਇਕ ਪਠਾਨਕੋਟ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਵਿਧਾਨ ਸਭਾ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਪੰਜਾਬ ਸਰਕਾਰ ਦੀਆਂ ਅੱਖਾਂ ਖੁੱਲਣ ਔਰ ਪੰਜਾਬ ਸਰਕਾਰ ਜਿਹੜੀ ਹੈ ਜਾਗੇ ਔਰ ਲੋਕਾਂ ਦੇ ਨਾਲ ਧੱਕਾ ਨਾ ਕਰੇ, ਲੋਕਾਂ ਦੇ ਹੱਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਾਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ, ਭਾਈ ਮਨਜੀਤ ਸਿੰਘ, ਮਾਸਟਰ ਮਿੱਠੂ ਸਿੰਘ ਕਾਨੋਕੇ, ਮਲਕੀਤ ਸਿੰਘ ਚੰਗਾਲ ਨੇ ਜਾਰੀ ਬਿਆਨ ਵਿੱਚ ਕਿਹਾ ਹੈ ਕਿ ਐਸਜੀਪੀਸੀ ਨੇ ਆਪਣੇ ਪ੍ਰਬੰਧ ਹੇਠ ਆਉਂਦੇ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਸਾਹਿਬ ਜੀ ਰਾਮਦਾਸ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਹੁਲ ਗਾਂਧੀ ਨੂੰ ਸਰੋਪਾਉ ਦੇ ਕੇ ਸਿੱਖਾਂ ਦੇ ਅੱਲੇ ਜ਼ਖਮਾਂ ਤੇ ਨਮਕ ਪਾਇਆ। ਗਾਂਧੀ ਪਰਿਵਾਰ ਜਿਸਨੇ ਆਪਣੇ ਸੱਤਾ ਦੇ ਨਸ਼ੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਹੈ।
ਬੜੀ ਮੰਦਭਾਗੀ ਗੱਲ ਜਿਹੜੀ ਆ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਗਾਂਧੀ ਪਰਿਵਾਰ ਦੇ ਫਰਜ਼ੰਦ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਨਾਲ ਸਰੋਪਾ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਦੇ ਥੱਲੇ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ, ਕਿਉਂਕਿ ਗਾਂਧੀ ਪਰਿਵਾਰ ਉਹੀ ਪਰਿਵਾਰ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਦਿੱਲੀ ਦੇ ਵਿੱਚ ਕਤਲੇਆਮ ਕਰਾਇਆ ਔਰ ਵੱਖ-ਵੱਖ ਸਮੇਂ ਤੇ ਜਦੋਂ ਵੀ ਕਿਤੇ ਸਿੱਖਾਂ ਦੀ ਜਾਂ ਪੰਜਾਬ ਦੀ ਕਿਤੇ ਬਲੀ ਦੇਣ ਦੀ ਲੋੜ ਪਈ ਤਾਂ ਪਿੱਛੇ ਨਹੀਂ ਹਟਿਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਥੱਲੇ ਹੈਗਾ, ਉਹਨਾਂ ਵੱਲੋਂ ਸਰੋਪਾ ਦੇ ਕੇ ਰਾਹੁਲ ਗਾਂਧੀ ਨੂੰ ਸਨਮਾਨਿਤ ਕਰਨਾ, ਪੰਜਾਬ ਦੀ ਧਰਤੀ ਤੇ ਸਨਮਾਨਿਤ ਕਰਨਾ, ਇਹ ਅਤ ਨਿੰਦਣਯੋਗ ਵਰਤਾਰਾ ਹੈ, ਕਿਉਂਕਿ ਇਹ ਗੱਠਜੋੜ ਜਿਹੜਾ ਪਿਛਲੇ ਦਿਨਾਂ ਦੇ ਬਣਨ ਦੇ ਚਰਚੇ ਸੀ, ਜਿਹਦੇ ਵਿੱਚ ਸਰਨਾ ਭਰਾਵਾਂ ਦਾ ਬੜਾ ਵੱਡਾ ਯੋਗਦਾਨ ਹੈ, ਇਹ ਸਿੱਖਾਂ ਨੂੰ ਪਿੰਨ ਮਾਰ ਕੇ ਚੈੱਕ ਕੀਤਾ ਜਾ ਰਿਹਾ ਕਿ ਕਿੰਨਾ ਕੁ ਗੁੱਸਾ ਕਰਦੇ ਆ। ਅਸਲੀ ਜਿਹੜਾ ਹੈਗਾ ਸਰਨਾ ਭਰਾਵਾਂ ਦਾ ਕੰਮ ਕਿ ਉਹ ਗਾਂਧੀ ਪਰਿਵਾਰ ਨੂੰ ਤੇ ਕਾਂਗਰਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਮ ਮਾਫੀ ਦਿਵਾਉਣਾ ਹੈ, ਜਿਹੜਾ ਕਿ ਕਦਾਚਿਤ ਸਿੱਖ ਕੋਈ ਬਰਦਾਸ਼ਤ ਨਹੀਂ ਕਰੂਗਾ। ਇਸ ਕਰਕੇ ਤੁਰੰਤ ਧਾਮੀ ਸਾਹਿਬ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਤੋਂ ਕੋਈ ਵੀ ਐਸਾ ਨਾ ਕਰ ਸਕੇ, ਇਹ ਮੀਟਿੰਗ ਬੁਲਾ ਕੇ ਫੈਸਲਾ ਕਰਕੇ ਕੋਈ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰਨੀਆਂ ਚਾਹੀਦੀਆਂ, ਕਿਉਂਕਿ ਗਾਂਧੀ ਪਰਿਵਾਰ ਨੂੰ ਕਦੇ ਵੀ ਸਿੱਖ ਜਿਹੜਾ ਉਹ ਮਾਫ ਨਹੀਂ ਕਰਨਗੇ।
ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਜ ਰਾਹੁਲ ਗਾਂਧੀ ਅਤੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਪਹੁੰਚੀ। ਡੇਰਾ ਬਾਬਾ ਨਾਨਕ ਦੇ ਪਿੰਡ ਗਰਚਕ ਦੇ ਵਿੱਚ ਰਾਹੁਲ ਗਾਂਧੀ ਕਰੀਬ ਤੀਹ ਮਿੰਟ ਤੱਕ ਰੁਕੇ। ਨਾਲ ਹੀ ਰਾਹੁਲ ਗਾਂਧੀ ਨੇ ਦੇਸੀ ਤਰੀਕੇ ਦੇ ਨਾਲ ਮੰਜਿਆਂ ਤੇ ਬੈਠ ਕੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ। ਗੱਲਬਾਤ ਦੌਰਾਨ ਪਿੰਡ ਵਾਸੀਆਂ ਨੇ ਅਤੇ ਇਲਾਕਾ ਵਾਸੀਆਂ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਨੂੰ ਅਸੀਂ ਆਪਣੀਆਂ ਮੁਸ਼ਕਲਾਂ ਦੱਸੀਆਂ ਹਨ।
ਨਾਮ ਵੀ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ ਹੈ।
ਭਾਜੀ ਜੀ, ਕ- ਕੌਣ ਆਇਆ ਸੀ, ਕੀ ਗੱਲਬਾਤ ਹੋਈ?
ਦੇਖੋ, ਸ਼੍ਰੀ ਰਾਹੁਲ ਗਾਂਧੀ ਜੀ ਆਏ ਸੀ, ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸੀ, ਬਾਜਵਾ ਸਾਹਿਬ ਸੀ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਆ, ਜਿੱਥੇ ਵੀ ਕਿਤੇ ਜ਼ਰੂਰਤ ਹੈ ਬੜੀ ਉਹਨਾਂ ਨੇ ਸੇਵਾ ਕੀਤੀ ਸਾਰੀ ਲੀਡਰਸ਼ਿਪ ਨੇ। ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ ਚੌਂਤੀ ਪਿੰਡ ਪ੍ਰਭਾਵਿਤ ਹੋਏ ਨੇ। ਸਾਨੂੰ ਦੋਹਰੀ ਔਰ ਤੇਹਰੀ ਮਾਰ ਪੈਂਦੀ ਹੈ ਹੜ੍ਹਾਂ ਦੀ। ਉਹ ਕਿਵੇਂ? ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਅਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ, ਉਹ ਜ਼ਮੀਨਾਂ ਇੰਦਰਾ ਗਾਂਧੀ ਨੇ ਜਦੋਂ ਅਲਾਟ ਕੀਤੀਆਂ ਤਾਂ ਇਹਨਾਂ ਨੇ, ਬਾਦਲ ਸਾਹਿਬ ਨੇ ਸਾਨੂੰ ਕਿਹਾ ਕਿ ਪਝੱਤਰ ਸੌ ਰੁਪਈਆ ਪਰ ਏਕੜ ਜਮ੍ਹਾਂ ਕਰਾਓ, ਤੁਹਾਡਾ ਨਾਮ ਕਰ ਦਿੰਦੇ ਰਜਿਸਟਰੀਆਂ। ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਉਹ ਜ਼ਮੀਨਾਂ ਤੋੜਤੀਆਂ। ਸਾਨੂੰ ਉਹ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਗਰਦੌਰੀ ਸਾਡੇ ਨਾਮ ਨਹੀਂ।
ਦੂਜੀਆਂ ਜ਼ਮੀਨਾਂ ਦਾ ਸਾਨੂੰ ਉੱਨੀ ਚ ਮਿਲਿਆ ਉਦੋਂ, ਚਲੋ ਕਾਂਗਰਸ ਸਰਕਾਰ ਸਮੇਂ, ਤੇਈ ਚ ਨਹੀਂ ਮਿਲਿਆ, ਐਰਕੀ ਤਾਂ ਚਲੋ ਕੋਈ ਆਸ ਹੀ ਨਹੀਂ ਗੀ। ਇੱਕ ਤਾਂ ਉਹਨਾਂ ਦਾ ਸਾਨੂੰ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਦਾ, ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀਆਂ ਹੋਣੀਆਂ ਚਾਹੀਦੀਆਂ। ਫਿਰ ਇਹਨਾਂ ਨੇ ਕੀ ਕੀਤਾ ਪਿਛਲੀ ਵਾਰੀ ਕਿ ਪੰਜ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ, ਜਿਹੜੀ ਮੈਂ ਉਹਨਾਂ ਨੂੰ ਦੱਸੀ ਵੀ ਉਹ ਤੁਹਾਨੂੰ ਦੱਸ ਰਿਹਾ।
ਰਾਹੁਲ ਗਾਂਧੀ ਨੇ ਕਿਹਾ ਫਿਰ ਤੁਹਾਨੂੰ?
ਉਸ ਤੋਂ ਬਾਅਦ ਪੰਜ ਏਕੜ ਦਾ ਫੰਡਾ ਸੀ ਵੀ ਪੰਜ ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ। ਹੁਣ ਨੁਕਸਾਨ ਤਾਂ ਵੀਹ ਤੀਹ ਏਕੜ ਵਾਲੇ ਦਾ ਵੀ ਹੁੰਦਾ, ਉਹਦਾ ਵੀ ਖਰਚਾ ਹੁੰਦਾ। ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋਈ ਸਾਫ਼ ਸਫਾਈ, ਕੋਈ ਖਲਾਈ ਨਹੀਂ ਹੋਈ, ਦਰਿਆ ਉੱਚੇ ਹੋਏ ਨੇ, ਜ਼ਮੀਨਾਂ ਨੀਵੀਆਂ, ਓਵਰਫਲੋ ਹੋ ਜਾਂਦਾ। ਉਹਨਾਂ ਨੇ ਜਿੰਨੀ ਸਾਡੀ ਲੀਡਰਸ਼ਿਪ ਨਾਲ ਆਈ ਆ, ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ, ਰੰਧਾਵਾ ਜੀ, ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ, ਜੋ ਇਸ ਏਰੀਆ ਦੀਆਂ ਨੇ, ਜੋ ਜੀਰਾ ਹਲਕਾ ਦੀਆਂ, ਫਿਰੋਜ਼ਪੁਰ ਦੀਆਂ, ਉਹ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ। ਅਸੀਂ ਉਹਨਾਂ ਦੇ ਰਾਹੁਲ ਗਾਂਧੀ ਜੀ ਨੇ ਕਿਹਾ ਜੀ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ, ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ, ਤੁਹਾਡਾ ਪ੍ਰੋਪਰ ਹੱਲ ਕਰਾਂਗਾ।
ਰਾਹੁਲ ਨੇ ਕਿਹਾ? ਅੱਛਾ, ਲਿਸਟਾਂ ਭੇਜ ਧੰਨ
ਅੱਜ ਅਸੀਂ ਆਵਾਜ਼ ਉਠਾਵਾਂਗੇ, ਤੁਹਾਡੀ ਲੜਾਈ ਲੜਾਂਗੇ। ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ, ਅਸੀਂ ਇਹ ਤੁਹਾਡੇ ਹੱਲ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ।
ਮਾਨਸਾ ਜ਼ਿਲ੍ਹੇ ਦੇ ਐਸਐਸਪੀ ਭਾਗੀਰਥ ਮੀਨਾ ਤੇ ਬੁਢਲਾਡਾ ਦੇ ਡੀਐਸਪੀ ਸਿਕੰਦਰ ਸਿੰਘ ਚੀਮਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸਐਚਓ ਸਿਟੀ ਬੁਢਲਾਡਾ ਭੁਪਿੰਦਰਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਰਾਤ ਨੂੰ ਪੁਰਾਣੀਆਂ ਕਚਹਿਰੀਆਂ ਅੱਗੇ ਰੇਹੜੀ ਵਾਲੇ ਤੇ ਰੁਪਏ ਖੋਹਣ ਦੀ ਕੋਸ਼ਿਸ਼ ਕਰਨ ਵਾਲੇ ਨੂੰ ਮੌਕੇ ਤੇ ਹੀ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ। ਇਸ ਬਾਰੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਜੋ ਰਾਤ ਨੂੰ ਰੇਹੜੀ ਵਾਲੇ ਤੋਂ ਰੁਪਏ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਪੁਲਿਸ ਪਾਰਟੀ ਨੇ ਪੰਜ ਵਿਅਕਤੀਆਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।